ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਅੱਜ ਜਲੰਧਰ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਵਿੱਚ ਕੱਲ ਦਰਅਸਲ ਵਿਜੀਲੈਂਸ ਨੇ ਵੱਡਾ ਐਕਸ਼ਨ ਕੀਤਾ ਸੀ, ਵਿਧਾਇਕ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਵਿਧਾਇਕ ਰਮਨ ਅਰੋੜਾ ਤੇ ਵਿਜੀਲੈਂਸ ਨੇ ਵੱਡਾ ਖੁਲਾਸਾ ਵੀ ਕੀਤਾ ਕਿ ਵਿਧਾਇਕ ਤੇ ਇਸ ਤੋਂ ਇਲਾਵਾ ਅਸਿਸਟੈਂਟ ਟਾਊਨ ਪਲਾਨਰ ਇਹ ਪੂਰਾ ਨੈਕਸਸ ਚਲਾ ਰਹੇ ਸਨ। ਵਿਧਾਇਕ ਦੇ ਨਿਰਦੇਸ਼ ਤੇ ਏਟੀਪੀ ਥਾਂ ਦੀ ਪਹਿਚਾਣ ਕਰਦਾ ਸੀ ਤੇ ਇਮਾਰਤ ਦੇ ਮਾਲਕ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਸੀ। ਪਚੱਤਰ ਤੋਂ ਅੱਸੀ ਸ਼ੱਕੀ ਨੋਟਿਸ ਵੀ ਬਰਾਮਦ ਕੀਤੇ ਗਏ ਨੇ। ਵਿਜੀਲੈਂਸ ਦੀ ਗ੍ਰਿਫਤ ਵਿੱਚ ਹੈ ਵਿਧਾਇਕ ਰਮਨ ਅਰੋੜਾ, ਜੋ ਕਿ ਕੱਲ੍ਹ ਹੀ ਇਹ ਪੂਰਾ ਐਕਸ਼ਨ ਕੀਤਾ ਗਿਆ, ਤਾਂ ਉਸ ਤੋਂ ਬਾਅਦ ਚ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਦੀ ਮੰਗ ਕੀਤੀ ਜਾਵੇਗੀ। ਤਾਂ ਹੁਣ ਤੱਕ ਦੀ ਜੇਕਰ ਪੂਰੀ ਜਾਂਚ ਦੀ ਗੱਲ ਕੀਤੀ ਜਾਵੇ ਤਾਂ ਵਿਜੀਲੈਂਸ ਦੇ ਵੱਲੋਂ ਇਹ ਵੱਡਾ ਖੁਲਾਸਾ ਕੀਤਾ ਗਿਆ। ਸ਼ੁਰੂਆਤੀ ਜਾਂਚ ਦੇ ਵਿੱਚ ਕਿਵੇਂ ਇਹ ਪੂਰਾ ਮਾਮਲਾ ਸਾਹਮਣੇ ਆਉਂਦਾ ਹੈ, ਵਿਜੀਲੈਂਸ ਦੇ ਵੱਲੋਂ ਕਿਹਾ ਗਿਆ ਕਿ ਵਿਧਾਇਕ ਤੇ ਅਸਿਸਟੈਂਟ ਟਾਊਨ ਪਲਾਨਰ ਮਿਲ ਕੇ ਦਰਅਸਲ ਇਹ ਪੂਰਾ ਨੈਕਸਸ ਚਲਾ ਰਹੇ ਸਨ। ਵਿਧਾਇਕ ਦੇ ਨਿਰਦੇਸ਼ ਤੇ ਏਟੀਪੀ ਦੇ ਵੱਲੋਂ ਥਾਂ ਦੀ ਪਹਿਚਾਣ ਕੀਤੀ ਜਾਂਦੀ ਸੀ, ਇਮਾਰਤ ਦੇ ਮਾਲਕ ਨੂੰ ਉਸ ਦੇ ਬਾਅਦ ਨੋਟਿਸ ਜਾਰੀ ਕਰ ਦਿੱਤਾ ਜਾਂਦਾ ਸੀ। ਵਿਜੀਲੈਂਸ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਹੈ ਕਿ ਪਚੱਤਰ ਤੋਂ ਅੱਸੀ ਸ਼ੱਕੀ ਨੋਟਿਸ ਵੀ ਬਰਾਮਦ ਕੀਤੇ ਗਏ ਨੇ। ਦਰਅਸਲ ਇਹ ਪੂਰਾ ਮਾਮਲਾ ਹੈ, ਪੂਰਾ ਕੇਸ ਹੈ ਜਿਸ ਨੂੰ ਲੈ ਕੇ ਕੱਲ ਵਿਜੀਲੈਂਸ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਜਾਂਦਾ ਹੈ। ਵਿਜੀਲੈਂਸ ਦੀ ਟੀਮ ਜਲੰਧਰ ਦੇ ਵਿੱਚ ਵਿਧਾਇਕ ਦੀ ਰਿਹਾਇਸ਼ ਤੇ ਪਹੁੰਚਦੀ ਹੈ, ਵੱਖ-ਵੱਖ ਟਿਕਾਣਿਆਂ ਤੇ ਪਹੁੰਚਦੀ ਹੈ, ਰੇਡ ਕੀਤੀ ਜਾਂਦੀ ਹੈ ਤੇ ਉਸ ਤੋਂ ਬਾਅਦ ਵਿਧਾਇਕ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਤੇ ਗ੍ਰਿਫਤਾਰੀ ਦੇ ਬਾਅਦ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ, ਰਿਮਾਂਡ ਦੀ ਮੰਗ ਕੀਤੀ ਜਾਵੇਗੀ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਕਈ ਵੱਡੇ ਖੁਲਾਸੇ ਹੋ ਸਕਦੇ ਨੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਸਹਿਜ ਜੁਨੇਜਾ ਜੁੜ ਚੁੱਕੇ ਨੇ। ਆ ਸਹਿਜ, ਕੀ ਕੋਈ ਜਾਣਕਾਰੀ, ਕਦੋਂ ਤੱਕ ਵਿਧਾਇਕ ਰਮਨ ਅਰੋੜਾ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ?
ਬਿਲਕੁਲ ਪਰਵਿੰਦਰ, ਗੱਲ ਕਰੀਏ ਤਾਂ ਕੁਝ ਹੀ ਦੇਰ ਦੇ ਵਿੱਚ ਹੁਣ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਉਸ ਤੋਂ ਪਹਿਲਾਂ ਉਹਨਾਂ ਦਾ ਜਿਹੜਾ ਕਿ ਮੈਡੀਕਲ ਵੀ ਸਿਵਲ ਹਸਪਤਾਲ ਦੇ ਵਿੱਚ ਕਰਾਇਆ ਜਾਵੇਗਾ, ਤਾਂ ਕਿ ਉਸ ਤੋਂ ਬਾਅਦ ਕੋਰਟ ਵਿੱਚ ਪੇਸ਼ ਕਰਕੇ ਪੰਜ ਤੋਂ ਵੱਧ ਦਿਨਾਂ ਦੀ ਜਿਹੜੀ ਜਾਣਕਾਰੀ ਮਿਲ ਰਹੀ ਹੈ, ਪੰਜ ਤੋਂ ਵੱਧ ਦਿਨਾਂ ਦੀ ਰਿਮਾਂਡ ਦੀ ਮੰਗ ਕੀਤੀ ਜਾਵੇਗੀ। ਤਾਂ ਜਿਸ ਤੋਂ ਬਾਅਦ ਹੁਣ ਕੋਰਟ ਦਾ ਦੇਖਣਾ ਹੈਗਾ ਕਿੰਨੇ ਦਿਨ ਦਾ ਰਿਮਾਂਡ ਦਿੰਦੇ, ਕਿਉਂਕਿ ਕਈ ਸਵਾਲ ਜਿਹੜੀ ਹੈ ਵਿਜੀਲੈਂਸ ਨੇ ਉਹਨਾਂ ਕੋਲ ਪੁੱਛਣੇ ਹੈ, ਕਈ ਕ੍ਰੋਸ ਚੈੱਕ ਕਰਨੇ, ਕਿਉਂਕਿ ਏਟੀਪੀ ਦੇ ਮਾਮਲੇ 'ਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਏਟੀਪੀ ਕੋਲ ਜਿਹੜੇ ਉਹਨੇ ਖੁਲਾਸੇ ਹੋਏ ਨੇ ਉਹਨਾਂ ਨੂੰ ਕ੍ਰੋਸ ਚੈੱਕ ਕਰਨਾ, ਔਰ ਜਿਹੜੇ ਸੱਤਰ ਤੋਂ ਅੱਸੀ ਨੋਟਿਸ ਜਿਹੜੇ ਵਿਜੀਲੈਂਸ ਨੇ ਖੁਲਾਸਾ ਕੀਤਾ ਹੈਗਾ ਕਿ ਅੱਸੀ ਤੋਂ ਸੱਤਰ ਤੋਂ ਅੱਸੀ ਨੋਟਿਸ ਉਹਨਾਂ ਕੋਲੋਂ ਮਿਲੇ ਨੇ ਨਕਲੀ, ਤਾਂ ਉਹਨਾਂ ਦੀ ਜਾਂਚ ਕਰਨੀ ਕਿਹਦੇ ਕੋਲ ਛਪਵਾਉਂਦੇ ਸੀ, ਕਿਉਂਕਿ ਇਹ ਸਿਰਫ ਦੋ ਜਣੇ ਹਲੇ ਨਾਮ ਸਾਹਮਣੇ ਆਏ ਨੇ ਤੇ ਲੱਗਦਾ ਨਹੀਂ ਹੈ ਕਿ ਏਡਾ ਵੱਡਾ ਨੈਕਸਸ ਸਿਰਫ ਦੋ ਜਣੇ ਚਲਾਉਂਦੇ ਹੋਣ। ਤਾਂ ਇਸ ਤੋਂ ਬਾਅਦ ਹੁਣ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਿਹੜੀ ਰਿਮਾਂਡ ਦੇ ਦੌਰਾਨ ਰਹੇਗੀ।
ਹੂੰ
ਜੀ ਪਰਮਿੰਦਰ।
ਆ ਸਹਿਜ, ਹੁਣ ਤੱਕ ਦੀ ਜੇਕਰ ਸ਼ੁਰੂਆਤੀ ਜਾਂਚ ਦੀ ਗੱਲ ਕੀਤੀ ਜਾਵੇ, ਜਿਵੇਂ ਪੂਰਾ ਐਕਸ਼ਨ ਹੁੰਦਾ ਹੈ ਉਸ ਬਾਰੇ ਵਿਜੀਲੈਂਸ ਦੇ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਹੈ, ਆ ਤਾਂ ਹੁਣ ਤੱਕ ਦਾ ਕੀ ਕੁਝ ਖੁਲਾਸਾ ਹੋਇਆ ਹੈ, ਕਿਸ ਕਿਸ ਪਾਸੇ ਜਿਹੜੀਆਂ ਕਿ ਫਿਲਹਾਲ ਇਹ ਤਾਰਾਂ ਜੁੜਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ?
ਬਿਲਕੁਲ, ਇਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਇਹਨਾਂ ਦੇ ਇੱਕ ਸਮਧੀ ਨੇ, ਉਹਨਾਂ ਦੇ ਘਰ ਦੇ ਵਿੱਚ ਵੀ ਰੇਡ ਕਰਨ ਦੇ ਲਈ ਟੀਮਾਂ ਪਹੁੰਚਿਆ ਸੀ, ਲੇਕਿਨ ਘਰ ਦੇ ਵਿੱਚ ਕੋਈ ਮਿਲਦਾ ਨਹੀਂ ਹੈ। ਇਹਨਾਂ ਦੇ ਕਰੀਬੀ ਦੋ ਲੋਕ ਹੋਰ ਨੇ ਜਿਨ੍ਹਾਂ ਦੇ ਆਪਾਂ ਹਲੇ ਨਾਮ ਡਿਸਕਲੋਜ਼ ਨਹੀਂ ਕਰ ਸਕਦੇ, ਕਿਉਂਕਿ ਹਲੇ ਨਾਮ ਜਦ ਉਹਨਾਂ ਨੂੰ ਨਹੀਂ ਕੀਤਾ ਗਿਆ, ਕਿਉਂਕਿ ਹਲੇ ਜਾਂਚ ਚੱਲ ਰਹੀ ਹੈ। ਰੇਡ ਜ਼ਰੂਰ ਚੱਲ ਰਹੀ ਹੈ ਉਹਨਾਂ ਦੇ ਘਰਾਂ 'ਚ, ਲੇਕਿਨ ਉਹ ਪਹਿਲਾਂ ਤੋਂ ਹੀ ਘਰਾਂ ਤੋਂ ਫਰਾਰ ਹੋ ਚੁੱਕੇ ਨੇ। ਟੀਮਾਂ ਪਹੁੰਚਦੀਆਂ ਨੇ।
ਸਹਿਜ, ਕੀ ਅੱਜ ਵੀ ਅੱਜ ਵੀ ਵਿਜੀਲੈਂਸ ਦੇ ਵੱਲੋਂ ਐਕਸ਼ਨ ਪੂਰਾ ਕੀਤਾ ਜਾ ਰਿਹਾ, ਅੱਗੇ ਰੇਡ ਕੀਤੀ ਜਾ ਰਹੀ ਹੈ?
ਬਿਲਕੁਲ ਬਿਲਕੁਲ, ਦੇਰ ਰਾਤ ਤੱਕ ਰੇਡਾਂ ਚੱਲਦੀਆਂ ਰਹੀਆਂ ਨੇ। ਅੱਜ ਵੀ ਰੇਡਾਂ ਕਿਤੇ ਨਾ ਕਿਤੇ ਗੁਪਤ ਸੂਚਨਾ ਆਧਾਰ ਤੇ ਰੇਡਾਂ ਚੱਲ ਰਹੀਆਂ ਨੇ। ਹਲੇ ਇਸ ਦੀ ਪੁਸ਼ਟੀ ਵੀ ਜਿਹੜੀ ਹੈ ਕੁਝ ਦੇਰ ਦੇ ਵਿੱਚ ਅਧਿਕਾਰਿਕ ਪੁਸ਼ਟੀ ਹੋ ਸਕਦੀ ਹੈ ਕਿ ਕਿੰਨੇ ਘਰਾਂ ਦੇ ਵਿੱਚ ਰੇਡ ਹੋਈ, ਕਿੰਨੇ ਲੋਕਾਂ ਨੂੰ ਹੋਰ ਨਾਮਜ਼ਦ ਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ, ਕਿਉਂਕਿ ਇਹਨਾਂ ਦੇ ਜਿੰਨੇ ਵੀ ਆਸ-ਪਾਸ ਦੇ ਲੋਕ ਨੇ ਉਹਨਾਂ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਬੇਨਾਮੀ ਜਿਹੜੀ ਪ੍ਰਾਪਰਟੀ ਹੈ ਉਹਨਾਂ ਨੂੰ ਵੀ ਚੈੱਕ ਕੀਤਾ ਜਾਵੇਗਾ, ਕਿੰਨੇ ਪ੍ਰਾਪਰਟੀ ਇਹੋ ਜਿਹੀਆਂ ਨੇ ਜੋ ਬੇਨਾਮ ਨੇ, ਇਹਨਾਂ ਦੇ ਨਾਮ ਤੇ ਨਹੀਂ ਹੈ, ਪਰਿਵਾਰਕ ਸਦੱਸਿਆਂ ਦੇ ਨਾਮ ਤੇ ਹੋ ਸਕਦੀ ਹੈ, ਆਲੇ ਦੁਆਲੇ ਯਾਰਾਂ ਦੋਸਤਾਂ ਦੇ ਨਾਮ ਤੇ ਹੋ ਸਕਦੀ ਹੈ, ਜਾਂ ਕਿਸੇ ਦੇ ਵੀ ਨਾਮ ਤੇ ਬੇਨਾਮ ਪ੍ਰਾਪਰਟੀਆਂ ਵੀ ਇਸ ਦੇ ਵਿੱਚ ਨਿਕਲ ਕੇ ਆ ਸਕਦੀਆਂ ਨੇ। ਜੀ
ਜੀ ਹਾਂ, ਠੀਕ ਹੈ ਸਹਿਜ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਦੀ ਅੱਜ ਕੋਰਟ ਦੇ ਵਿੱਚ ਪੇਸ਼ੀ ਹੋਵੇਗੀ। ਜਲੰਧਰ ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦਰਅਸਲ ਭ੍ਰਿਸ਼ਟਾਚਾਰ ਦੇ ਇਲਜ਼ਾਮਾਂ ਦੇ ਚੱਲਦਿਆਂ ਕੱਲ੍ਹ ਹੀ ਵਿਜੀਲੈਂਸ ਨੇ ਆਮ ਆਦਮੀ ਪਾਰਟੀ ਦੇ ਵਿਧਾਇਕ ਰਮਨ ਅਰੋੜਾ ਨੂੰ ਗ੍ਰਿਫਤਾਰ ਕੀਤਾ ਸੀ।